तो इधर डेढ़ साल ही काम किया, ज़्यादा देर भी नहीं था, लेकिन वो तो लैंग्वेज भी प्रॉब्लम था उस समय, लेकिन उसके बावजूद भी लोग प्यार कर रहे हैं, हम भी इनको इज्जत दे रहे हैं। इसका मतलब यही है, सर्विस इससे अच्छा, वो सर्विस अच्छा होगा तो कस्टमर हमारे साथ जुड़े रहेंगे। इधर उधर बैंक भागने की ज़रूरत ही नहीं है, कस्टमर अपने आप आ जाएंगे। एंड रोपड़ का कस्टमर खासियत बहुत बढ़िया है, बहुत बढ़िया है, इसको तो मानना ही पड़ेगा। इसलिए वो हम तो हमेशा याद रखते हैं, कहीं भी जाते हैं तो रोपड़ का याद रखते हैं, ये इतना अच्छा कस्टमर्स होते हैं शहर में, ये तो हमेशा याद रखते हैं।
ਤਾਂ ਕਿ ਉਹਨਾਂ ਨੂੰ ਕੇ ਵਾਈ ਸੀ ਦੀ ਮਹੱਤਤਾ ਪਤਾ ਲੱਗੇ ਅਤੇ ਉਹਦੇ 'ਚ ਉਹਨਾਂ ਨੂੰ, ਕਿਉਂਕਿ ਅੱਜ ਕੱਲ੍ਹ ਜਿਹੜੇ ਫਰੋਡ ਹੋ ਰਹੇ ਨੇ, ਉਹਦੇ ਵਾਸਤੇ ਉਹਨਾਂ ਨੂੰ ਅਵੇਅਰ ਕਰਨ ਲਈ ਇਹ ਰੱਖਿਆ ਗਿਆ, ਤਾਂ ਕਿ ਉਹ ਆਉਣ, ਆਪਣਾ ਇੱਥੇ ਆ ਕੇ ਕੇ ਵਾਈ ਸੀ ਕਰਾਉਣ। ਉਹਨਾਂ ਨੂੰ ਬੈਂਕ 'ਚ ਵੀ ਜਾਣਾ ਪੈਂਦਾ ਸੀ, ਇਸੇ ਕਰਕੇ ਇੱਥੇ ਇਹ ਕੈਂਪ ਲਗਾਇਆ ਤਾਂ ਕਿ ਉਹ ਇੱਥੇ ਆ ਕੇ ਆਪਣਾ ਆਰਾਮ ਨਾਲ ਕਰਵਾ ਸਕਣ, ਉਹਨਾਂ ਨੂੰ ਉੱਥੇ ਬੈਂਕ ਜਾਣ ਦੀ ਲੋੜ ਨਾ ਪਵੇ।
ਬਿਲਕੁਲ।
ਹਾਂਜੀ, ਪਤਾ ਲੱਗੇ ਉਹਨਾਂ ਨੂੰ ਜਿਹੜੀਆਂ ਸਕੀਮਾਂ ਨੇ, ਸੁਰੱਖਿਆ ਬੀਮਾ ਨੇ, ਜੀਵਨ ਜੋਤੀ ਹੈ, ਏ ਪੀ ਵਾਈ ਹੈ, ਇਹਨਾਂ ਬਾਰੇ ਪਤਾ ਲੱਗ ਜਾਵੇ।
ਬਿਲਕੁਲ, ਬਹੁਤ ਰੋਕ ਲਾਈ ਜਾ ਸਕੇ। ਇਹ ਪੰਜਾਬ ਸਰਕਾਰ, ਕੇਂਦਰ ਸਰਕਾਰ ਖਾਸ ਕਰਕੇ, ਇਹ ਉਹਨਾਂ ਦੇ ਵੱਲੋਂ ਇਨੀਸ਼ੀਏਟਿਵ ਲਿਆ ਗਿਆ, ਹਰੇਕ ਬੈਂਕ ਨੂੰ ਹਦਾਇਤਾਂ ਹੈ। ਉਹਨਾਂ ਹਦਾਇਤਾਂ ਨੂੰ ਹੀ ਅਸੀਂ ਫੋਲੋ ਕਰਦੇ ਹੋਏ ਇਸ ਮੰਚ ਤੇ ਅੱਜ ਇਕੱਠੇ ਹੋਏ ਹਾਂ ਵੀ ਲੋਕਾਂ ਨੂੰ ਇਸ ਦੇ ਪ੍ਰਤੀ ਜਾਗਰੂਕ ਕੀਤਾ ਜਾ ਸਕੇ। ਇਸ ਦੇ ਨਾਲ ਹੀ ਹੋਰ ਸਕੀਮਾਂ ਬੈਂਕ ਦੀਆਂ, ਜਿਹਦੇ ਵਿੱਚ ਜੀਵਨ ਜੋਤੀ ਬੀਮਾ ਯੋਜਨਾ ਹੈ, ਸੁਰੱਖਿਆ ਬੀਮਾ ਯੋਜਨਾ, ਜਿਹਦੇ ਅੰਤਰਗਤ ਦੋ ਦੋ ਲੱਖ ਰੁਪਏ ਦਾ ਜਿਹੜਾ ਇੰਸ਼ੋਰੈਂਸ ਆ, ਉਹ ਕੁਛ ਨਾ ਮਾਤਰ।